ਸਤਿ ਸ੍ਰੀ ਅਕਾਲ ਸਾਰੇ ਕਿਸਾਨ ਭਰਾਵਾਂ ਨੂੰ, ਸਾਰੇ ਜ਼ਿਮੀਂਦਾਰ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਆਓ ਜੀ, ਅੱਜ ਦੀ ਵੀਡੀਓ ਸਾਡੀ ਇੰਟਰਕੂਲਰ ਤੇ ਆ, ਇੰਟਰਕੂਲਰ ਦੀ ਦੇਖ ਰੇਖ ਤੇ ਆ। ਜਿੱਦਾਂ ਕਈ ਭਰਾ ਕਹਿੰਦੇ ਵੀ ਇੰਟਰਕੂਲਰ ਦਾ ਫਾਇਦਾ ਬਹੁਤ ਆ, ਆਇਲ ਕੂਲਰ ਦਾ ਬਹੁਤ ਫਾਇਦਾ, ਬਿਲਕੁਲ ਰਿਐਲਿਟੀ ਬਹੁਤ ਫਾਇਦਾ, ਪਰ ਜਿੰਨੇ ਇਹਦੇ ਫਾਇਦੇ ਆ ਉਹ ਤੋਂ ਉਲਟੇ ਦੇ ਬਹੁਤ ਜ਼ਿਆਦਾ ਨੁਕਸਾਨ ਵੀ ਆ, ਕਿਉਂਕਿ ਜਿਹੜੇ ਟਰੈਕਟਰ ਨੂੰ ਇੰਟਰਕੂਲਰ ਨਹੀਂ ਆਉਂਦਾ ਉਹ ਵੀ ਚੱਲ ਰਹੇ ਆ ਟਰੈਕਟਰ। ਹਾਲੈਂਡ ਚੱਲ ਰਿਹਾ, ਛਪੰਜਾ ਤੀਹ ਬਹੁਤ ਤਗੜਾ ਬ੍ਰਾਂਡ ਆ, ਛਪੰਜਾ ਉਹ ਸੌਰੀ ਛੱਤੀ ਦੀ ਸਪੈਸ਼ਲ ਐਡੀਸ਼ਨ ਚੱਲ ਰਿਹਾ, ਠੀਕ ਆ। ਜਿਸ ਤਰੀਕੇ ਨਾਲ ਟਰੈਕਟਰ ਆ ਪੀ ਆਰ ਗੇਅਰ ਪੰਜਾਹ ਪੈਂਹਠ, ਇਹ ਟਰੈਕਟਰ ਇੰਟਰਕੂਲਰ ਵੀ ਲੱਗਾ ਔਰ ਗੇਅਰ ਆਇਲ ਕੂਲਰ ਵੀ ਲੱਗਾ ਹੋਇਆ ਵਾ, ਜੋ ਅੰਦਰੋਂ ਗੇਅਰ ਦਾ ਆਇਲ ਆ ਰਿਹਾ ਇਹਦਾ ਉਹਨੂੰ ਠੰਡਾ ਕਰਨ ਵਾਸਤੇ। ਪਰ ਬਾਹਰੋਂ ਇੰਨਾ ਵਧੀਆ, ਇਧਰ ਆਓ ਮੇਰੇ ਸਾਹਮਣੇ ਜੀ, ਅੰਦਰੋਂ ਐਡਾ ਵਧੀਆ ਲੱਗਦਾ ਕਿ ਬਿਲਕੁਲ ਸਾਫ਼ ਆ ਸੁਥਰਾ ਵਾ। ਪਰ ਆਪਾਂ ਇਹਦਾ ਇੰਟਰਕੂਲਰ ਹਰ ਟਰੈਕਟਰ ਦਾ ਉਤਾਰ ਕੇ ਵੇਖੀਦਾ ਅੱਜ ਕੱਲ੍ਹ, ਇਹਦਾ ਵੀ ਉਤਾਰਿਆ ਜਦੋਂ ਵੇਖ ਇੰਟਰਕੂਲਰ ਤਾਂ ਬਿਲਕੁਲ ਸਾਫ਼ ਆ, ਦੋਵੇਂ ਸਾਈਡਾਂ ਫੜੋ। ਲੇਕਿਨ ਉਹਦੇ ਉਲਟ ਆਪਾਂ ਤੁਹਾਨੂੰ ਵਿਖਾਲਣ ਲੱਗੇ ਆ ਆਇਲ ਕੂਲਰ। ਇੱਧਰ ਦੇਖੋ, ਆਇਲ ਕੂਲਰ ਦਾ ਹਾਲ ਚੈੱਕ ਕਰੋ। ਇਹਨੂੰ ਕਦੀ ਮੈਨੂੰ ਨਹੀਂ ਲੱਗਦਾ ਅੱਜ ਤੱਕ ਕਿਸੇ ਵੀ ਮਕੈਨਿਕ ਭਰਾ ਨੇ ਇਹਨੂੰ ਸਾਫ਼ ਕੀਤਾ ਹੋਵੇ ਜਾਂ ਸਾਫ਼ ਕਰਨ ਦੀ ਕੋਸ਼ਿਸ਼ ਕੀਤੀ ਹੋਵੇ। ਵੇਖ ਸਕਦੇ ਤੁਸੀਂ, ਠੀਕ ਆ। ਔਰ ਇਹ ਟਰੈਕਟਰ ਗਰੰਟੀ ਇਸ ਚੀਜ਼ ਦੀ ਆ ਵੀ ਇਹ ਜ਼ੋਰ ਨਹੀਂ ਲਾ ਰਿਹਾ, ਤਾਂ ਕਰਕੇ ਹਜੇ ਹੀਟ ਨਹੀਂ ਲੈ ਰਿਹਾ। ਹੁਣ ਮੋਡੀਫਿਕੇਸ਼ਨ ਹੋ ਗਈ ਸੀ ਟਰੈਕਟਰ ਦੀ, ਵੇਖ ਸਕਦੇ ਹੋ ਤੁਸੀਂ, ਹਨਾ। ਹੁਣ ਟਰੈਕਟਰ ਨੇ ਪਾਉਣੀ ਸੀ ਸਲੈਂਸਰ ਥਾਣੀ ਅੱਗ ਤੇ ਇਹਦਾ ਟੈਂਪਰੇਚਰ ਜਾਣਾ ਸੀ ਅਪ। ਇਹ ਕਰਕੇ ਜਿੰਨੇ ਵੀ ਟਰੈਕਟਰ ਆਪਾਂ ਮੋਡੀਫਾਈ ਕਰਦੇ, ਇੰਟਰਕੂਲਰ ਉਤਾਰ ਕੇ ਜ਼ਰੂਰ ਚੈੱਕ ਕਰਦੇ ਆ। ਜਿੱਦਾਂ ਇਹ ਟਰੈਕਟਰ ਦਾ ਚੈੱਕ ਕੀਤਾ, ਵੇਖ ਸਕਦੇ ਤੁਸੀਂ, ਹਨਾ। ਬਾਕੀ ਮੋਡੀਫਾਈ ਟਰੈਕਟਰ ਹੋਇਆ ਚਾਹੇ ਨਹੀਂ ਹੋਇਆ, ਸਾਰੇ ਕਿਸਾਨ ਭਰਾਵਾਂ ਅੱਗੇ ਹੱਥ ਜੋੜ ਕੇ ਬੇਨਤੀ ਆ ਵੀ ਭਾਵੇਂ ਤੁਸੀਂ ਰੀਪਰ ਤੇ ਟਰੈਕਟਰ ਲਾਇਆ ਚਾਹੇ ਨਹੀਂ ਲਾਇਆ, ਰੀਪਰ ਤੇ ਟਰੈਕਟਰ ਲਾਉਣਾ ਜਾਂ ਨਹੀਂ ਲਾਉਣਾ, ਪਰ ਛੇ ਮਹੀਨਿਆਂ ਬਾਅਦ ਇੰਟਰਕੂਲਰ ਸਾਫ਼ ਕਰਨਾ ਤੇ ਬਣਦਾ ਹੀ ਹੈ ਨਾ ਗਾੜੀ ਉਤਾਰ ਕੇ। ਹਰ ਸਰਵਿਸ ਤੇ ਨਹੀਂ ਮੈਂ ਵੀ ਕਹੂੰਗਾ, ਪਰ ਛੇ ਮਹੀਨਿਆਂ ਬਾਅਦ ਜ਼ਰੂਰ ਇੰਟਰਕੂਲਰ ਦੀ ਸਫਾਈ ਕਰੋ। ਭਾਵੇਂ ਆਪਾਂ ਤੂੜੀ ਵਾਲੀ ਮਸ਼ੀਨ ਤੇ ਲਾਉਨੇ ਆ ਚਾਹੇ ਨਹੀਂ ਲਾਉਣੇ, ਭਾਵੇਂ ਆਪਾਂ ਸੁਪਰ ਸੀਡਰ ਤੇ ਚਲਾਉਨੇ ਆ ਭਾਵੇਂ ਨਹੀਂ ਚਲਾਉਣੇ, ਲੇਕਿਨ ਡਸਟ ਗਾੜੀ ਜੰਮ ਜਾਂਦੀ ਆ, ਖੇਤਾਂ ਦਾ ਜਿਹੜਾ ਘਾਹ ਫੂਸ ਆ ਗਾੜੀ ਆਉਣਾ ਹੀ ਆਉਣਾ ਵਾ, ਜਿੱਦਾਂ ਤੁਸੀਂ ਇਹ ਵੀਡੀਓ 'ਚ ਵੇਖਿਆ। ਹੁਣ ਇਹ ਟਰੈਕਟਰ ਭਾਵੇਂ ਮੋਡੀਫਾਈ ਨਹੀਂ ਵੀ ਕੀਤਾ ਹੁੰਦਾ ਤਾਂ ਵੀ ਗਰਮੀਆਂ 'ਚ ਇਹਨੇ ਹੀਟ ਲੈਣੀ। ਕਈ ਵਾਰ ਡਰਾਈਵਰ ਚਲਾ ਰਿਹਾ ਹੋਵੇ, ਭਰਾ ਨਹੀਂ ਵੇਂਹਦੇ ਕਈ ਡਰਾਈਵਰ ਸਾਡੇ, ਹਨਾ, ਫਿਰ ਉਹ ਇੰਜਣ ਸੀਜ਼ ਹੋਣ ਦਾ ਡਰ, ਇੰਜਣ ਦੀ ਲਾਈਫ ਘੱਟ, ਇੰਜਣ ਨੂੰ ਖਤਰਾ। ਇਸੇ ਟਰੈਕਟਰ ਤੇ ਜ਼ਿਆਦਾ ਵੀਡੀਓ ਪੈ ਰਹੀਆਂ ਵਾ, ਹੋਰ ਵੀ ਵੀਡੀਓ ਪਾਉਣੇ ਆ, ਕਰੋ ਇੰਤਜ਼ਾਰ, ਹੌਲੀ ਹੌਲੀ ਪੂਰੀਆਂ ਜ਼ਬਰਦਸਤ ਵੀਡੀਓ ਵੇਖਣ ਨੂੰ ਮਿਲਣਗੀਆਂ, ਟਾਇਰਾਂ 'ਚੋਂ ਅੱਗ ਨਿਕਲਣ ਵਾਲੀਆਂ ਬਿਨਾਂ ਕਿਸੇ ਨੁਕਸਾਨ, ਭੱਠੀਆਂ ਲਾਲ। ਠੀਕ ਆ ਜੀ।
ਇੱਥੇ ਨਾ ਸੈਂਟਰ 'ਚ ਪਾ ਕੇ ਇੱਥੇ ਇਹਨਾਂ ਇੱਥੇ ਆਪਾਂ ਨੂੰ ਵੇਖਣਾ ਵੀ।
ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਕਿਉਂਕਿ ਹੋਰ ਵੀ ਕਿਸਾਨ ਭਰਾਵਾਂ ਦਾ ਫਾਇਦਾ ਹੋ ਸਕੇ। Thank you.